ਨਾਲ ਦਿੰਦਾ ਵੀ ਮਹਾਰਾਜ, ਇਹ ਤੁੱਛ ਜਿਹੀ ਮਾਇਆ ਹੈ, ਇਹਨੂੰ ਕਿਸੇ ਲੇਖੇ 'ਚ ਲਾ ਦਿਓ। ਉਹ ਫਿਰ ਸਾਂਤਕੀ ਫਲ ਸੋ ਵਿਸੇਖੀ, ਉਹ ਸਾਂਤਕੀ ਦਾਨ ਹੋਇਆ ਕਰਦਾ ਹੈ ਤੇ ਫਲ ਬਹੁਤਾ ਹੁੰਦਾ ਹੈ। ਉਹ ਵੀ ਦਾਨ ਇਹ ਨਹੀਂ ਦੇਣਾ ਵੀ ਮੈਂ ਦੇ ਰਿਹਾ, ਉਹ ਇਹ ਸਮਝੇ ਵੀ ਵਾਹਿਗੁਰੂ ਮੈਨੂੰ ਦਿੰਦਾ ਹੈ ਤੇ ਮੈਂ ਉਹਦਾ ਦਿੱਤਾ ਹੋਇਆ ਦੇ ਰਿਹਾ। ਵਾਹਿਗੁਰੂ ਕੋ ਜਾਣ ਕੈ ਸਭੈ ਪਦਾਰਥ ਦੇ, ਤਨਕ ਨਾ ਆਪਣਾ ਮਾਨਈ ਤਾਹੇ ਅਖੈ ਫਲ ਲੇ। ਉਹਦਾ ਫਲ ਅਖੈ ਪ੍ਰਾਪਤ ਹੋਇਆ ਕਰਦਾ। ਅਖੈ ਫਲ ਉਹ ਹੁੰਦਾ ਹੈ ਜਿਹੜਾ ਫਲ ਨਾਸ਼ ਨਾ ਹੋਵੇ। ਬਾਕੀ ਫਲ ਨਾਸ਼ ਹੋ ਜਾਂਦੇ ਨੇ। ਤੀਰਥ ਵਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤੇ ਜਿਉ ਕੁੰਜਰ ਇਸ਼ਨਾਨ। ਪਰ ਜਿਹੜਾ ਵਾਹਿਗੁਰੂ ਦਾ ਜਾਣ ਕੇ ਦਿੰਦਾ ਹੈ, ਕਹਿੰਦੇ ਉਹ ਅਖੈ ਫਲ ਹੁੰਦਾ, ਨਾਸ਼ ਨਹੀਂ ਹੁੰਦਾ, ਬਹੁਤ ਵੱਡਾ ਫਲ ਹੋਇਆ ਕਰਦਾ। ਇੱਕ ਵਾਰੀ ਵਿਕਰਮਾਜੀਤ ਨੇ ਆਪਣੇ ਰਾਜ ਜੋਤਸ਼ੀ ਨੂੰ ਪੁੱਛਿਆ, ਕਹਿੰਦਾ ਮੈਂ ਉਹ ਕਿਹੜਾ ਕਰਮ ਕੀਤਾ ਜਿਹਦੇ ਕਰਕੇ ਮੈਨੂੰ ਤਾਸ਼ਕੰਦ ਤੋਂ ਲੈ ਕੇ ਬਰਮਾ ਤੱਕ ਦਾ ਤੇ ਹੇਠਾਂ ਮੱਧ ਪ੍ਰਦੇਸ਼ ਤੱਕ ਦਾ ਰਾਜ ਪ੍ਰਾਪਤ ਹੋਇਆ ਤੇ ਅਫਗਾਨਿਸਤਾਨ ਵਗੈਰਾ ਸਾਰੇ। ਜੋਤਸ਼ੀ 7 ਦਿਨ ਦੀ ਮੋਹਲਤ ਦੇਤੀ, ਕੁਛ ਨਹੀਂ ਸਮਝ ਚ ਆਉਂਦਾ। ਨਾਲ ਇਹ ਕਹਿਤਾ ਵੀ ਮੈਂ ਦੰਡ ਦੇਵਾਂਗਾ ਜੇ ਤੂੰ ਦੱਸ ਨਾ ਸਕੇ। ਉਦਾਸ ਚਿੱਤ ਦੇਖ ਕੇ ਸੱਤਵੇਂ ਦਿਨ ਉਹਦੀ ਲੜਕੀ ਨੇ ਪੁੱਛਿਆ ਵੀ ਪਿਤਾ ਜੀ, ਤੁਸੀਂ 6-7 ਦਿਨ ਦੇ ਨਾ ਕੁਝ ਖਾਂਦੇ ਹੋ ਨਾ ਪੀਂਦੇ ਹੋ, ਕੀ ਗੱਲ? ਜੇ ਚਿੰਤਾ ਹੋਵੇ ਮਨ ਵਿੱਚ ਦੱਸ ਦੇਣੀ ਚਾਹੀਦੀ ਹੈ। ਕਹਿੰਦੇ ਕੰਧ ਨਾਲ ਵੀ ਗੱਲ ਕਰ ਲਓ, ਹੋ ਸਕਦਾ ਕੰਧ ਕੋਈ ਜਵਾਬ ਦੇ ਦੇਵੇ। ਅੰਦਰ ਨਾ ਗੱਲ ਰੱਖੋ, ਅੰਦਰ ਗੱਲ ਖਾ ਜਾਏਗੀ ਆਦਮੀ। ਕਹਿਣ ਲੱਗਿਆ, ਬੇਟੀ, ਆਹ ਵਿਕਰਮਾਜੀਤ ਨੇ, ਬਾਦਸ਼ਾਹ ਨੇ ਸਵਾਲ ਕਰ ਦਿੱਤਾ ਤੇ ਮੇਰੀ ਸਮਝ 'ਚ ਕੁਛ ਨਹੀਂ ਆਉਂਦਾ। ਕਹਿੰਦੇ ਪਿਤਾ ਜੀ, ਇਹ ਤਾਂ ਕੋਈ ਗੱਲ ਹੀ ਨਹੀਂ, ਤੁਸੀਂ ਜਾ ਕੇ ਕਹਿ ਦਿਓ ਵੀ ਕੱਲ੍ਹ ਨੂੰ ਮੇਰੀ ਲੜਕੀ ਜਵਾਬ ਦੇਵੇਗੀ। ਕਹਿੰਦੀ ਦੇ ਦੇਗੀ ਬੇਟੀ? ਕਹਿੰਦੀ ਹਾਂ। ਜਾ ਕੇ ਕਹਿਤਾ, ਕਹਿੰਦੇ ਮਹਾਰਾਜ, ਕੱਲ੍ਹ ਨੂੰ ਆਪਦੇ ਦਰਬਾਰ ਵਿੱਚ ਮੇਰੀ ਲੜਕੀ ਜਵਾਬ ਦੇਵੇਗੀ। ਦੂਸਰੇ ਦਿਨ ਦਰਬਾਰ ਦੇ ਵਿੱਚ ਲੜਕੀ ਹਾਜ਼ਰ ਹੋਈ, ਕਹਿਣ ਲੱਗੀ, ਮਹਾਰਾਜ, ਦੱਸ ਤਾਂ ਮੈਂ ਦਿੰਨੀ ਆ, ਪਰ ਤੁਹਾਡਾ ਯਕੀਨ ਨਹੀਂ ਆਉਣਾ। ਜੇ ਯਕੀਨ ਨਾ ਆਇਆ, ਤੁਸੀਂ ਸਬੂਤ ਮੰਗੋਗੇ, ਤਾਂ ਸਬੂਤ ਸਹਿਤ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ। ਉਹ ਤੁਸੀਂ ਐਂ ਕਰੋ, ਇੱਥੋਂ 35 ਮੀਲ ਦੇ ਇੱਕ ਮਹਾਤਮਾ ਰਹਿੰਦੇ ਨੇ, ਉਹ ਸੁਆਹ ਘੋਲ ਕੇ ਪੀਂਦੇ ਨੇ, ਉਹ ਤੁਹਾਡਾ ਜਵਾਬ ਦੇਣਗੇ। ਉੱਥੇ ਚਲੀ ਗਈ ਤੇ ਉੱਥੇ ਗਿਆ ਹੋਇਆ ਬਾਦਸ਼ਾਹ, ਬਈ ਸੰਤ ਜੀ, ਆਹ ਗੱਲ ਹੈ, ਮੈਂ ਪੁੱਛਣੀ ਆ। ਉਹ ਕਹਿੰਦੇ ਸਾਨੂੰ ਪਤਾ ਹੈ, ਪਰ ਤੈਨੂੰ ਯਕੀਨ ਨਹੀਂ ਆਉਣਾ, ਤੈਨੂੰ ਯਕੀਨ ਆਏਗਾ। ਇੱਕ ਹੋਰ ਸੰਤ ਇੱਥੋਂ 30 ਕੁ ਮੀਲ ਤੇ ਰਹਿੰਦੇ ਨੇ, ਉਹ ਗਰਮ ਗਰਮ ਅੰਗਿਆਰੇ ਮੂੰਹ 'ਚ ਪਾ ਲੈਂਦੇ ਨੇ, ਅੰਗਾਰ ਖਾਂਦੇ ਨੇ, ਤੇ ਤੂੰ ਉਹ ਤੇ ਜਾ ਕੇ ਪੁੱਛ ਲੈ। ਉੱਥੇ ਚਲਿਆ ਗਿਆ, ਉਹਨਾਂ ਨੇ ਵੀ ਜਵਾਬ ਦੇਤਾ। ਕਹਿਣ ਲੱਗੇ, ਬਾਦਸ਼ਾਹ, ਸਾਡੇ ਬਚਨ ਤੇ ਤੈਨੂੰ ਯਕੀਨ ਨਹੀਂ ਆਉਣਾ, ਤੈਨੂੰ ਯਕੀਨ ਦਿਵਾਉਣ ਵਾਲਾ ਕੱਲ੍ਹ ਨੂੰ ਪੈਦਾ ਹੋਣਾ, ਫਲਾਣੇ ਥਾਂ ਤੇ ਹੈ, ਉਹਨੇ ਜੰਮਦੇ ਨੇ ਮਰ ਜਾਣਾ ਥੋੜ੍ਹੀ ਦੇਰ, ਤੇਰੀ ਪ੍ਰਤੀਕਸ਼ਾ ਕਰ ਰਿਹਾ, ਤੇ ਤੂੰ ਉਹਨੂੰ ਗੋਦੀ 'ਚ ਲੈ ਕੇ ਪੁੱਛ ਲਈਂ, ਉਹ ਤੈਨੂੰ ਜਵਾਬ ਦੇਗਾ।
ਉੱਥੇ ਚਲਿਆ ਗਿਆ, ਜਾ ਕੇ ਜਿੱਥੇ ਦੱਸਿਆ ਸੀ ਦੂਸਰੇ ਦਿਨ ਬੱਚਾ ਹੋਇਆ, ਬੁਲਾ ਲਿਆ ਉਸਨੇ, ਗੋਦੀ 'ਚ ਲਿਆ, ਸਵਾਲ ਕਰਿਆ, ਕਹਿੰਦਾ ਹੈ ਬੱਚੇ ਮੈਨੂੰ ਦੱਸ ਰਾਜ ਐਡਾ ਕਿਵੇਂ ਪ੍ਰਾਪਤ ਹੋਇਆ? ਉਸ ਵੇਲੇ ਉਹ ਬੋਲਿਆ, ਕਹਿਣ ਲੱਗਿਆ ਵਿਕਰਮਾਜੀਤ, ਤੂੰ ਤੇ ਮੈਂ ਤੇ ਅੰਗਿਆਰ ਖਾਣ ਵਾਲਾ ਤੇ ਉਹ ਜਿਹੜਾ ਸੁਆਹ ਪੀਂਦਾ ਤੇ ਉਹ ਲੜਕੀ ਪਿਛਲੇ ਜਨਮ 'ਚ ਇਕੱਠੇ ਸੀਗੇ ਤੇ ਆਪਾਂ ਚਾਰੇ ਤਪੱਸਿਆ ਕਰਿਆ ਕਰਦੇ ਸੀ। ਉਹ ਲੜਕੀ ਦੋ ਦੋ ਪ੍ਰਸ਼ਾਦੇ ਸਾਨੂੰ ਲਿਆਇਆ ਕਰਦੀ ਸੀ ਅੱਠਾਂ ਪਹਿਰਾਂ ਬਾਅਦ। ਤੇ ਉਸ ਵੇਲੇ ਇੱਕ ਦਿਨ ਭਗਵਾਨ ਸਾਡੀ ਪ੍ਰੀਖਿਆ ਕਰਨ ਵਾਸਤੇ ਆ ਗਏ ਤੇ ਉਹਨਾਂ ਨੇ ਆ ਕੇ ਇਹ ਗੱਲ ਕਹੀ ਕਿ ਮੈਂ ਭੁੱਖਾ ਤੇ ਮੈਨੂੰ ਕੁਛ ਖਾਣ ਨੂੰ ਦਿਓ। ਕਹਿੰਦੇ ਪਹਿਲੇ ਸੰਤਾਂ ਤੋਂ ਉਹਨਾਂ ਨੇ ਇੱਕ ਰੋਟੀ ਲੈ ਲਈ। ਕਹਿੰਦੇ ਇਹਦੇ ਨਾਲ ਤਾਂ ਮੈਂ ਰੱਜਣਾ ਨਹੀਂ ਭਾਈ, ਅੱਧਾ ਪ੍ਰਸ਼ਾਦਾ ਹੋਰ ਦੇਤਾ। ਕਹਿੰਦੇ ਇਹਦੇ ਨਾਲ ਵੀ ਮੈਂ ਰੱਜਣਾ। ਕਹਿੰਦਾ ਹੁਣ ਤਾਂ ਮੇਰੇ ਕੋਲ ਅੱਧਾ ਹੀ ਰਹਿ ਗਿਆ, ਮੈਂ ਸੁਆਹ ਖਾਊਂ। ਕਹਿੰਦੇ ਤਥਾਸਤੂ। ਕਹਿੰਦੇ ਉਦੋਂ ਦਾ ਉਹ ਸੁਆਹ ਹੀ ਖਾਂਦਾ। ਮੇਰੇ ਕੋਲ ਆ ਗਏ, ਕਹਿੰਦੇ ਦੂਜੇ ਕੋਲ ਆ ਗਏ, ਕਹਿੰਦੇ ਉਹਨੇ ਵੀ ਡੇਢ ਪ੍ਰਸ਼ਾਦਾ ਦੇਤਾ, ਜਦ ਬਾਕੀ ਦਾ ਅੱਧਾ ਮੰਗਿਆ, ਕਹਿੰਦੇ ਉਹ ਕਹਿਣ ਲੱਗਿਆ ਮੈਂ ਅੰਗਿਆਰ ਖਾਊਂ ਤੈਨੂੰ ਅੱਧਾ ਦੇ ਕੇ, ਮੈਂ ਵੀ ਤਾਂ ਕੁਛ ਪਾਉਣਾ ਮੂੰਹ 'ਚ। ਕਹਿੰਦਾ ਉਹਨੇ ਤੁਸੀਂ ਤਥਾਸਤੂ ਕਹਿਤਾ, ਉਦੋਂ ਦਾ ਅੰਗਿਆਰ ਖਾਂਦਾ। ਤੇ ਮੇਰੇ ਕੋਲ ਜਦ ਆਇਆ, ਮੈਂ ਜਦ ਡੇਢ ਪ੍ਰਸ਼ਾਦਾ ਦੇ ਕੇ ਅੱਧਾ ਰਹਿ ਗਿਆ, ਉਸ ਵੇਲੇ ਮੈਂ ਕਿਹਾ ਵੀ ਮੈਂ ਮਰੂੰਗਾ ਤੇ ਤੈਨੂੰ ਸਾਰੀ ਰੋਟੀ ਦੇ ਕੇ। ਕਹਿੰਦੇ ਤਥਾਸਤੂ, ਉਦੋਂ ਦਾ ਮੈਂ ਜੰਮੀ ਜਾਂਦਾ ਮਰੀ ਜਾਂਦਾ। ਇੰਨੇ ਨੂੰ ਤੇਰੇ ਕੋਲ ਆ ਗਏ। ਤੈਂ ਕਹਿੰਦਾ ਦੋਏ ਪ੍ਰਸ਼ਾਦੇ ਦੇ ਤੇ ਉਹਦੇ ਬਾਅਦ ਬੇਨਤੀ ਕਰੀ, ਮਹਾਰਾਜ ਸਾਡਾ ਨੇਮ ਤਾਂ ਨਹੀਂ ਹੈ, ਕਦੇ ਅਸੀਂ ਮੰਗਣ ਤਾਂ ਨਹੀਂ ਗਏ ਅੱਜ ਤੱਕ, ਕਿਉਂਕਿ ਅਸੀਂ ਪਰਮੇਸ਼ਰ ਦੇ ਭਰੋਸੇ ਤੇ ਰਹਿੰਦੇ ਹਾਂ। ਜੋ ਆ ਜਾਂਦਾ ਉਹ ਛਕ ਲੈਂਦੇ ਹਾਂ, ਆਵੇ ਤਾਂ ਛਕ ਲੈਂਦੇ ਹਾਂ, ਨਾ ਆਵੇ ਤਾਂ ਅਸੀਂ ਪਰਮੇਸ਼ਰ ਦੇ ਭਾਣੇ 'ਚ ਰਹਿੰਦੇ ਹਾਂ। ਹੁਕਮ ਕਰੋ ਮੈਂ ਜਾ ਕੇ ਹੋਰ ਲਿਆਵਾਂ। ਕਹਿੰਦੇ ਨਹੀਂ, ਤੈਨੂੰ ਦਰਸ਼ਨ ਦਿੱਤੇ, ਅਸੀਂ ਤੇਰੇ ਕੋਲ ਸੀ, ਜਦ ਦਰਸ਼ਨ ਹੋਏ ਦਰਸ਼ਨ ਸਾਨੂੰ ਵੀ ਹੋ ਗਏ, ਅਸੀਂ ਕਹੇ ਤਾਂ ਭਗਵਾਨ ਸੀਗੇ। ਤੇ ਉਸ ਵੇਲੇ ਅਸੀਂ ਕਹਿੰਦੇ ਬੇਨਤੀ ਕਰੀ, ਮਹਾਰਾਜ ਸਾਡਾ ਛੁਟਕਾਰਾ ਕਿਵੇਂ ਹੋਏਗਾ? ਕਹਿੰਦੇ ਇਹ ਜਿਹੜਾ ਇਹ ਸਾਧੂ ਹੈ, ਇਹ ਅਗਲੀ ਵਾਰੀ ਬਾਦਸ਼ਾਹ ਬਣੇਗਾ ਤੇ ਦੋ ਪ੍ਰਸ਼ਾਦਿਆਂ ਦਾ ਫਲ ਇਹਨੂੰ ਚੱਕਰਵਰਤੀ ਬਾਦਸ਼ਾਹੀ ਮਿਲੇਗੀ, ਕਿਉਂਕਿ ਇਹਨੇ ਸਰਬੰਸ ਦਾਨ ਕਰ ਦਿੱਤਾ। ਸਰਬੰਸ ਦਾਨ ਦਾ ਬਹੁਤ ਬੜਾ ਫਲ ਹੋਇਆ ਕਰਦਾ। ਮਹਾਰਾਜ ਸਾਡਾ ਛੁਟਕਾਰਾ? ਕਹਿੰਦੇ ਇਹ ਜਦ ਭਰ ਜਵਾਨੀ ਚ ਹੋਏਗਾ ਉਸ ਵੇਲੇ ਅਸੀਂ ਇਹਦੇ ਮਨ 'ਚ ਫੁਰਨਾ ਪੈਦਾ ਕਰਾਂਗੇ ਤੇ ਇਹ ਪੁੱਛੇਗਾ ਕਿ ਮੈਨੂੰ ਰਾਜ ਕਿਵੇਂ ਮਿਲਿਆ। ਉਸ ਵੇਲੇ ਇਹ ਲੜਕੀ ਜਿਹੜੀ ਹੈ ਇਹਨੂੰ ਅਸੀਂ ਪਿਛਲੇ ਜਨਮ ਦਾ ਗਿਆਨ ਦੇਵਾਂਗੇ, ਇਹ ਇਸ ਤਰ੍ਹਾਂ ਤੁਹਾਡੇ ਕੋਲ ਭੇਜੇਗੀ ਤੇ ਜਿੱਦਣ ਤੁਹਾਡੇ ਕੋਲ ਆ ਕੇ ਪੁੱਛੇਗਾ ਇਹ, ਉਸ ਵੇਲੇ ਤੁਹਾਡਾ ਛੁਟਕਾਰਾ ਹੋ ਜਾਏਗਾ ਤਿੰਨਾਂ ਦਾ। ਸੋ ਕਹਿਣ ਲੱਗੇ ਮਹਾਰਾਜ ਤੁਸੀਂ ਆ ਗਏ, ਸਾਤੇ ਪੁੱਛ ਲਿਆ ਤੇ ਹੁਣ ਮੈਂ ਵੀ ਸਰੀਰ ਛੱਡਦਾ ਤੇ ਹੁਣ ਤੁਹਾਡੇ ਜਾਂਦਿਆਂ ਨੂੰ ਉਹ ਦੋਏ ਸੰਤ ਤੇ ਲੜਕੀ ਵੀ ਸਰੀਰ ਛੱਡ ਦੇਗੀ ਤੇ ਹੁਣ ਅਸੀਂ ਆਪਣੇ ਪਰ ਜਾ ਰਹੇ ਹਾਂ ਦਰਗਾਹ ਨੂੰ। ਸੋ ਇਸ ਤਰ੍ਹਾਂ ਇਹਨੂੰ ਅਖੈ ਫਲ ਕਹਿੰਦੇ ਨੇ, ਜਿਹਦਾ ਨਾਸ਼ ਨਾ ਹੋਵੇ ਫਲ ਦਾ। ਸੋ ਉਹ ਦਾਨ ਹੁੰਦਾ ਹੈ ਜਿਹੜਾ ਵਾਹਿਗੁਰੂ ਦਾ ਦਿੱਤਾ ਹੋਇਆ ਸਮਝ ਕੇ ਫੇਰ ਨਿਮਰਤਾ ਦੇ ਨਾਲ ਕੱਢਣਾ।
ਸੋ ਗੁਰੂ ਘਰ ਦੇ ਅੰਦਰ ਖੇਤ ਹੈ ਗੁਰਸਿੱਖ। ਗੁਰੂ ਘਰ ਦਾ ਸਥਾਨ ਜਿੱਥੇ ਲੰਗਰ ਚੱਲਦੇ ਹੋਣ, ਜਿੱਥੇ ਸੇਵਾ ਹੁੰਦੀ ਹੋਵੇ, ਜਿੱਥੇ ਪੜ੍ਹਾਈ ਹੁੰਦੀ ਹੋਵੇ, ਜਿੱਥੇ ਗਰੀਬ ਦੀ ਸੰਭਾਲ ਹੋਵੇ, ਜਿੱਥੇ ਬਿਮਾਰਾਂ ਦੀ ਸੰਭਾਲ ਹੋਵੇ, ਉਸ ਥਾਂ ਤੇ ਦਾਨ ਦੇਣ ਵਾਸਤੇ ਗੁਰੂ ਮਹਾਰਾਜ ਨੇ ਇਸ ਤਰ੍ਹਾਂ ਦੇ ਨਾਲ ਸਾਨੂੰ ਤਾਕੀਦ ਕੀਤੀ ਹੈ। ਪਿਆਰੇ ਜੀ, ਦਾਨ ਦਿੱਤਾ ਗੁਰਸਿੱਖਾਂ ਨੂੰ, ਪਿਆਰੇ ਜੀ, ਦਾਨ ਦਿੱਤਾ ਸਿੱਖਾਂ ਨੂੰ, ਦਾਨ ਦਿੱਤਾ ਗੁਰਸਿੱਖਾਂ ਨੂੰ। ਪਿਆਰੇ ਜੀ, ਦਾਨ ਦਿੱਤਾ ਗੁਰਸਿੱਖਾਂ ਨੂੰ, ਪਿਆਰਿਓ, ਦਾਨ ਦਿੱਤਾ ਗੁਰਸਿੱਖਾਂ ਨੂੰ। ਉਹ ਦੋਹੀ ਗਿਆਨੀ ਬਣਦਾ, ਉਹ ਦੋਹੀ ਗਿਆਨੀ ਬਣਦਾ।